ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਵੀਰੋ, ਅੱਜ ਦੀ ਵੀਡੀਓ ਜਿਹੜੀ ਆਪਣੀ ਖਾਸ pr 131 ਝੋਨੇ ਦੇ ਬਾਰੇ ਦੇ ਵਿੱਚ ਆ। ਤਾਂ pr 131 ਦੇ ਬਾਰੇ ਦੇ ਵਿੱਚ ਆਪਾਂ ਲਗਭਗ 3-4 ਵੀਡੀਓ ਕਰਾਂਗੇ, ਜਿਹਦੇ ਵਿੱਚ ਤੁਹਾਨੂੰ ਸਾਰੀ A to Z ਜਾਣਕਾਰੀ ਦਵਾਂਗੇ ਕਿਵੇਂ ਦੀ ਇਹ ਵੈਰਾਈਟੀ ਆ, ਕਿਉਂਕਿ ਆਪਾਂ ਪਿਛਲੇ ਸੀਜ਼ਨ ਲਾਈ ਸੀ, ਆਪਾਂ ਨੂੰ ਸਭ ਪਤਾ ਵੀ ਕੀ ਇਹਦੇ ਵਿੱਚ ਕਿਹੜੇ ਕਿਹੜੇ ਟਾਈਮ 'ਤੇ ਕੀ ਦਿੱਕਤਾਂ ਆਈਆਂ, ਕਿੱਦਾਂ ਦੀ ਵੈਰਾਈਟੀ ਸੀਗੀ, ਤਾਂ ਤੁਹਾਨੂੰ ਲਾਉਣੀ ਚਾਹੀਦੀ ਜਾਂ ਨਹੀਂ ਲਾਉਣੀ ਚਾਹੀਦੀ। ਤਾਂ ਹਰੇਕ ਗੱਲ ਤੁਹਾਡੇ ਨਾਲ ਸ਼ੇਅਰ ਕਰਾਂਗੇ। supreme110 'ਤੇ ਵੀ ਅਗਾਂਹ ਵੀਡੀਓ ਬਣਾਵਾਂਗੇ। ਜਿਹੜੇ ਵੀਰ ਚੈਨਲ ਨਾਲ ਜੁੜੇ ਆ, ਬਹੁਤ ਬਹੁਤ ਧੰਨਵਾਦ। ਜਿਹੜੇ ਵੀਰ ਨਵੇਂ ਆਏ ਆ, ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤਾਂ ਨਾਲ ਲੱਗੇ ਬੈਲ ਦੇ ਬਟਨ 'ਤੇ ਨੱਪ ਕੇ ਆਲ 'ਤੇ ਪ੍ਰੈਸ ਕਰ ਲਿਓ ਤੇ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਤਾਂ ਵੀਰੋ, ਗੱਲ ਕਰ ਲੈਂਦੇ pr 131 variety ਦੀ। ਇਹ 2022 ਦੇ ਵਿੱਚ ਕਿਸਾਨਾਂ ਦੇ ਸਾਹਮਣੇ ਆਈ ਸੀਗੀ। ਤਾਂ 2022 ਦੇ ਵਿੱਚ ਮੰਨ ਕੇ ਚੱਲੋ ਵੀ ਇਸ ਵੈਰਾਈਟੀ ਦੀ ਕਿਸਮਤ ਹੀ ਮਾੜੀ ਸੀ ਜਾਂ ਕਿੱਦਾਂ ਸੀ, ਕਿਉਂਕਿ ਉਸ ਸੀਜ਼ਨ ਜਿਹੜਾ ਆ ਮਧਰੇ ਬੂਟੇ ਰਹਿਣ ਦੀ ਸ਼ਿਕਾਇਤ ਬਹੁਤ ਜ਼ਿਆਦਾ ਆਈ ਸੀ, ਜਿਹਨੂੰ ਆਪਾਂ ਚੀਨੀ ਵਾਇਰਸ ਕਹਿੰਦੇ ਆ। ਅਤੇ ਉਹਦਾ ਕਰਕੇ ਜਿਨ੍ਹਾਂ ਵੀਰਾਂ ਨੇ ਵੀ ਪਹਿਲੇ ਸੀਜ਼ਨ ਇਹ ਲਾਈ ਸੀ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿਨ੍ਹਾਂ ਵੀਰਾਂ ਦੇ ਮਤਲਬ ਕਿ ਇੱਕ ਦੋ ਜ਼ਿਮੀਂਦਾਰ ਜਿਹੜੇ ਆਪਣੇ ਜਿਨ੍ਹਾਂ ਨਾਲ ਗੱਲਬਾਤ ਹੋਈ ਆ, ਆਪਾਂ ਤਾਂ 2022 'ਚ ਨਹੀਂ ਲਾਈ ਸੀ, ਪਿਛਲੇ 2023 'ਚ ਆਪਾਂ ਲਗਾਈ ਸੀ। ਤਾਂ ਜਿਨ੍ਹਾਂ ਨਾਲ ਵੀ ਗੱਲਬਾਤ ਹੋਈ ਆ, ਉਹਨਾਂ ਨੇ ਕਿਹਾ ਵੀ ਸਾਡੇ ਵੈਰਾਈਟੀ ਠੀਕ ਰਹਿ ਗਈ ਸੀ, ਝਾੜ ਵੀ ਚੰਗਾ ਦੇ ਕੇ ਗਈ ਸੀ, ਪਰ ਸਭ ਤੋਂ ਜ਼ਿਆਦਾ ਜਿਹੜਾ ਆ ਵੀ ਇਹ ਵੈਰਾਈਟੀ ਪਿਛਲੇ ਸਾਲ ਨੁਕਸਾਨ ਕਿਸਾਨ ਵੀਰਾਂ ਦਾ ਬਹੁਤ ਕਰਕੇ ਗਈ ਸੀਗੀ। 5 ਕੁਆਂਟਲ ਤੋਂ ਲੈ ਕੇ 7-7 ਕੁਆਂਟਲ ਤੱਕ ਵੀ ਝਾੜ ਜਿਹੜਾ ਨਿਕਲਿਆ ਆ, ਤਾਂ ਬਹੁਤ ਮਾੜਾ ਹਾਲ ਹੋਇਆ ਸੀ। ਤਾਂ ਉਹ ਤੋਂ ਉਲਟ ਜਿਹੜਾ 2023 ਜਿਹੜਾ ਪਿੱਛੇ ਲੰਘ ਕੇ ਗਿਆ ਆ, ਉਹਦੇ ਵਿੱਚ ਜਿਹੜਾ ਆ ਇਹ ਵੈਰਾਈਟੀ ਨੇ 30-32 ਕੁਆਂਟਲ ਤੋਂ ਲੈ ਕੇ 38 ਕੁਆਂਟਲ ਤੱਕ ਝਾੜ ਦਿੱਤਾ। ਤਾਂ ਕਿਉਂਕਿ ਆਪਾਂ ਵੀ ਪਹਿਲੀ ਵਾਰੀ ਜਿਹੜੀ 6 ਕਿੱਲੇ pr 131 ਦੇ ਲਾਏ ਸੀਗੇ, ਤਾਂ 6 ਦੇ 6 ਖੇਤ ਹੀ ਬਹੁਤ ਬਾਕਮਾਲ ਸਿਰਾ ਸੀਗੇ। ਲਾਸਟ ਤੱਕ ਹਰੇ ਪੱਤਿਆਂ 'ਚ ਝੋਨਾ ਪੱਕਿਆ ਸੀਗਾ, ਕੋਈ ਵੀ ਮਧਰੇ ਬੂਟੇ ਰਹਿਣ ਦੀ ਸ਼ਿਕਾਇਤ ਨਹੀਂ ਸੀ ਆਈ। 20 ਜੂਨ ਨੂੰ ਆਪਾਂ ਇਹਦੀ ਪਨੀਰੀ ਬੀਜੀ ਸੀ, ਸੌਰੀ, 20 ਮਈ ਨੂੰ ਪਨੀਰੀ ਲਾਈ ਅਤੇ 20 ਜੂਨ ਨੂੰ ਖੇਤ ਦੇ ਵਿੱਚ ਪੱਟ ਕੇ ਟਰਾਂਸਪਲਾਂਟ ਕਰਤੀ। ਤਾਂ ਟਾਈਮ ਇਹਦਾ ਹੈਗਾ 140 ਦਿਨ ਦਾ, 30 ਦਿਨ ਦੀ ਪਨੀਰੀ 110 ਦਿਨ ਬਾਅਦ 'ਚ ਲੈਂਦੀ ਆ। ਤਾਂ ਇਹ ਵੀਰੋ ਤੁਹਾਡੇ ਨਾਲ ਗੱਲ ਸਾਂਝੀ ਕਰਤੀ ਆਪਾਂ, 140 ਦਿਨ ਟਾਈਮ ਲੈਂਦੀ ਆ। ਅਤੇ ਬਾਕੀ ਆਪਾਂ ਅਗਾਂਹ ਦੀਆਂ ਇਹ ਵੀ ਗੱਲ ਕਰਨੀ ਤੁਹਾਡੇ ਨਾਲ ਵੀ ਇਹਨੂੰ ਜਿਹੜੀ ਬਿਮਾਰੀ ਆਉਂਦੀ ਆ, ਉਹ ਤੋਂ ਕੰਟਰੋਲ ਕਰਨ ਦੇ ਵਾਸਤੇ ਆਪਾਂ ਜਿਹੜੀਆਂ ਕਿਹੜੀਆਂ ਕਿਹੜੀਆਂ ਕਣਕ, ਆਪਣੇ ਕਣਕ ਵੱਢਣ ਤੋਂ ਬਾਅਦ ਕਿਹੜੀਆਂ ਆਪਾਂ ਉਹ ਕਮੀਆਂ ਦੂਰ ਕਰਨੀਆਂ ਵੀ ਅਗਾਂਹ ਜਿਹੜੀ ਇਹ ਵੈਰਾਈਟੀ ਆਪਾਂ ਨੂੰ ਚੰਗਾ ਝਾੜ ਦੇ ਕੇ ਜਾਵੇ। ਵੈਰਾਈਟੀ ਵਧੀਆ, ਵੈਰਾਈਟੀ ਮਾੜੀ ਨਹੀਂ, ਕਿਉਂਕਿ ਉਸ ਟਾਈਮ ਮੌਸਮ ਹੀ ਕੋਈ ਇੱਦਾਂ ਦਾ ਸੀ। ਉਸ ਟਾਈਮ pr 131, pr 126, ਕਈ ਵੈਰਾਈਟੀਆਂ ਦੇ ਵਿੱਚ ਹੀ, ਬਹੁਤ ਜ਼ਿਆਦਾ ਵੈਰਾਈਟੀਆਂ ਦੇ ਵਿੱਚ ਮਧਰੇ ਬੂਟੇ ਰਹਿਣ ਦੀ ਸ਼ਿਕਾਇਤ ਆਈ ਸੀਗੀ। ਤਾਂ ਆਪਾਂ ਇੱਕ ਵੈਰਾਈਟੀ ਨੂੰ ਜਿਹੜਾ ਇਸ ਨੂੰ ਹੀ ਜਿਹੜਾ ਮਾੜਾ ਨਹੀਂ ਕਹਿ ਸਕਦੇ। ਤਾਂ ਅਗਾਂਹ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਵੀਡੀਓ ਲੰਬੀ ਹੋਈ ਜਾਂਦੀ ਆ, ਤਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਵੀ ਕਣਕ ਵੱਢਣ ਤੋਂ ਬਾਅਦ ਨਾਲ ਹੀ ਆਪਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਆ ਵੀ ਜਿਹੜੀਆਂ ਅਗਾਂਹ ਅੱਗੇ ਜਾ ਕੇ ਬਿਮਾਰੀਆਂ ਇੱਥੇ ਨਾ ਆਉਣ। ਤਾਂ ਵੀਰੋ, ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਿਓ ਜਿਹੜੇ pr 131 ਝੋਨਾ ਲਾਉਣ ਦੀ ਤਿਆਰੀ ਦੇ ਵਿੱਚ ਆ। ਤਾਂ ਇੱਥੇ ਇਹੀ ਮੈਂ ਗੱਲ ਕਹੂੰਗਾ ਵੀ ਜ਼ਿਆਦਾ ਨਹੀਂ ਤਾਂ ਘੱਟ ਤੋਂ ਘੱਟ 4 ਕਨਾਲ ਜਾਂ 1 ਕਿੱਲਾ ਲਾ ਕੇ ਜ਼ਰੂਰ ਟਰਾਈ ਕਰਕੇ ਜ਼ਰੂਰ ਦੇਖਿਓ। ਤਾਂ ਆਪਾਂ ਜਿਹੜੀਆਂ ਵੀਡੀਓ ਪਾਵਾਂਗੇ, ਤਾਂ ਜਿਹੜੀ ਇਹਨੂੰ ਬਿਮਾਰੀ ਆਉਂਦੀ ਆ ਉਹਦੇ ਵਿੱਚ ਉਹਦੇ ਤੋਂ ਬਚਾਉਣ ਦੇ ਵਾਸਤੇ ਸਮੇਂ-ਸਮੇਂ 'ਤੇ ਪੂਰੀ ਵੀਡੀਓ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਿਹਾ ਕਰਾਂਗੇ ਵੀ ਜਿਹਦੇ ਵਿੱਚ ਜਿਹੜਾ ਇਹਦਾ ਝਾੜ ਚੰਗਾ ਆਵੇ, ਕਿਉਂਕਿ ਜਿਹੜਾ ਆਪਣਾ ਪਿਛਲੀ ਵਾਰੀ ਦਾ ਝਾੜ ਆ ਇਹਦਾ 33.5 ਕੁਆਂਟਲ ਆਪਣਾ ਨਿਕਲਿਆ ਸੀਗਾ। ਅਤੇ ਇਸ ਤੋਂ ਆਪਾਂ ਜ਼ਿਆਦਾਤਰ ਪਿਛਲੀ ਵਾਰੀ ਜ਼ਿਆਦਾ ਰਕਬਾ ਜਿਹੜਾ ਆ supreme 110 ਦਾ ਲਾਇਆ ਸੀ, ਕਿਉਂਕਿ ਉਹ ਸਾਡੇ ਮਾੜੇ ਰੇਤਲੇ ਵਾਹਣਾਂ ਦੇ ਵਿੱਚ ਵੀ 31 ਕੁਆਂਟਲ ਝਾੜ ਦੇ ਕੇ ਗਈ ਸੀ। ਅਤੇ ਗੱਲ ਆਪਾਂ ਅੱਜ 131 ਦੇ ਬਾਰੇ, pr 131 ਦੇ ਬਾਰੇ 'ਚ ਹੀ ਕਰਨੀ ਆ। ਤਾਂ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਆ, ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ। ਤਾਂ ਗਾਂਹ ਜਿਹੜੀ ਅਗਲੀ ਵੀਡੀਓ ਆਪਾਂ ਬਣਾ ਰਹੇ ਆ, ਇਹ ਤੇ ਅਗਲੀ ਵੀਡੀਓ ਜਿਹੜੀ ਆਊਗੀ ਉਹ ਵੀ ਆਪਣੀ pr 131 ਦੇ ਸੰਬੰਧ 'ਚ ਹੀ ਆਊਗੀ, ਦੂਜਾ ਪਾਰਟ ਆਪਾਂ ਬਣਾਵਾਂਗੇ। ਤਾਂ ਸਾਰੀਆਂ ਵੀਡੀਓ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਦੇ ਰਵਾਂਗੇ, ਤਾਂ ਜੋ ਅੱਗੇ ਜਿਹੜਾ ਤੁਹਾਨੂੰ ਬਿਮਾਰੀਆਂ ਤੋਂ ਤੁਸੀਂ ਇਹ ਜਿਹੜੀ 131 ਨੂੰ ਬਿਮਾਰੀਆਂ ਆਉਂਦੀਆਂ ਉਹਨਾਂ ਤੋਂ ਬਚ ਸਕੋ। ਤੇ ਜੇ ਵੀਰੋ ਤੁਸੀਂ ਮੇਰੀ ਗੱਲ ਮੰਨੋ ਤਾਂ 4 ਕਨਾਲ ਜਾਂ ਇੱਕ ਖੇਤ ਲਾ ਕੇ ਟਰਾਇਲ ਜ਼ਰੂਰ ਕਰਕੇ ਦੇਖੋ। ਜੇ ਤੁਹਾਨੂੰ ਹਜੇ ਵੀ ਆਪਣੇ ਲਾਗੇ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਜਾਂ ਕਿਸੇ ਆਪਣੇ ਸੱਜਣ ਮਿੱਤਰ ਤੋਂ ਬੀਜ ਹੈਗਾ ਆ ਪਿਛਲੀ ਵਾਰੀ ਦਾ ਵਧੀਆ ਭਰੋਸੇਯੋਗ ਤੋਂ ਆਪਣਾ ਥੋੜ੍ਹਾ ਬੀਜ ਲੈ ਕੇ ਲਾ ਕੇ ਜ਼ਰੂਰ ਦੇਖੋ, ਬਹੁਤ ਇੱਕ ਨੰਬਰ 1 ਵੈਰਾਈਟੀ ਆ। ਸੋ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਜ਼ਰੂਰ ਕਰਿਓ।